ਤੇ ਤੁਸੀਂ ਇੱਕ ਵਾਰੀ ਗੈਸ ਕਰੋ ਕਿ ਸਸਤੀ ਤੋਂ ਸਸਤੀ ਜਿਹੜੀ ਟੀ-ਸ਼ਰਟ ਹੈ, ਜਿਹੜੀ ਆਪਾਂ ਰੋਜ਼ ਆਮ ਪਾਉਂਦੇ ਆ, ਉਹ ਕਿੰਨੇ ਤੱਕ ਦੀ ਆ ਜਾਊਗੀ? ਵੱਧ ਤੋਂ ਵੱਧ ਦੋ ਸੌ ਦੀ, ਤਿੰਨ ਸੌ ਦੀ। ਬਟ ਨਹੀਂ, ਵੱਡੇ ਡਿਪੂ ਤੇ ਤੁਹਾਨੂੰ ਸਟਾਰਟਿੰਗ ਪ੍ਰਾਈਸ ਹੀ ਮਿਲਣ ਵਾਲਾ ਹੈ, ਸਟਾਰਟਿੰਗ ਪ੍ਰਾਈਸ ਮਿਲਣ ਵਾਲਾ ਇੱਕ ਸੌ ਪੱਚੀ ਦਾ ਹੈ। ਇੱਕ ਸੌ ਪੱਚੀ ਤੋਂ ਬਾਅਦ ਤੁਹਾਨੂੰ ਮਿਲ ਜਾਣੀ ਇੱਕ ਸੌ ਅਠੱਤੀ ਦੀ, ਇੱਕ ਸੌ ਚੁਤਾਲੀ ਦੀਆਂ, ਤੇ ਉਸ ਤੋਂ ਬਾਅਦ ਇੱਕ ਡੇਢ ਸੌ ਦੀ। ਗੱਲਾਂ ਖਤਮ ਹੋ ਜਾਣੀਆਂ ਲੇਕਿਨ ਵੈਰਾਈਟੀ ਨਹੀਂ ਖਤਮ ਹੋਣੀ। ਤੁਸੀਂ ਦੇਖ ਸਕਦੇ ਹੋ ਕਲਰਸ ਕਿੰਨੇ ਸੋਹਣੇ ਸੋਹਣੇ ਆਏ ਹੋਏ। ਇਹ ਉਹ ਕਲਰਸ ਨੇ ਜਿਹੜੇ ਯੂਜੂਅਲੀ ਸਾਨੂੰ ਈਜ਼ੀਲੀ ਕਿਤੋਂ ਵੀ ਨਹੀਂ ਮਿਲਦੇ, ਬਟ ਇਹ ਵਾਲੇ ਕਲਰਸ ਤੁਸੀਂ ਸਾਰੇ ਦੇ ਸਾਰੇ ਵੱਡੇ ਡਿਪੂ ਤੇ ਆ ਕੇ ਲੈ ਕੇ ਜਾ ਸਕਦੇ ਹੋ ਤੇ ਕੁਆਲਿਟੀ ਇੰਨੀ ਵਧੀਆ ਹੈ ਤੇ ਪ੍ਰਾਈਸ ਰੇਂਜ ਇੰਨੇ ਸਸਤੇ। ਮੈਂ ਪੁੱਛਣਾ ਚਾਹੁੰਦੀ ਹਾਂ, ਜਿਹੜੀ ਲੇਡੀਜ਼ ਆਪਾਂ ਕਹਿੰਦੇ ਕਿ ਥੋੜੇ ਹੈਵੀਅਰ ਸਾਈਡ ਤੇ ਹੁੰਦੇ ਆ, ਉਹਨਾਂ ਨੂੰ ਹੁੰਦਾ ਕਿ ਸਾਡੇ ਸਾਈਜ਼ ਦੇ ਕੱਪੜੇ ਨਹੀਂ ਮਿਲਦੇ ਕਦੇ ਕਦਾ ਥ੍ਰੀ ਐਕਸਲ, ਫੋਰ ਐਕਸਲ, ਵੱਡੇ ਡਿਪੂ ਨੇ ਪ੍ਰੋਬਲਮ ਸਾਡੀ ਸੌਰਟ ਕਰ ਦੇਣੀ ਹੈ।
ਹਾਂਜੀ, ਬਿਲਕੁਲ ਬਿਲਕੁਲ, ਛੇ ਐਕਸਲ ਤੱਕ ਤੁਹਾਨੂੰ ਮਿਲਣੇ, ਛੇ ਐਕਸਲ ਤੱਕ ਮਿਲਣੇ ਹੈਗੇ ਮੀਡੀਅਮ ਤੋਂ ਲੈ ਕੇ। ਸਾਈਜ਼ ਕਿੱਡਾ ਆ ਚੁੱਕਿਆ ਹੈਗਾ, ਨਾਲੇ ਦੇਖੋ ਕਿੰਨੇ ਸੋਹਣੇ ਪ੍ਰਿੰਟ ਆ ਚੁੱਕਿਆ ਇਹ ਚ, ਕਲਰ ਲਾਈਟ ਵੀ ਹੈ, ਕਲਰ ਡਾਰਕ ਵੀ ਹੈਗਾ। ਛੇ ਸੌ ਛੇ ਤੋਂ ਸਟਾਰਟ ਹੋ ਜਾਂਦਾ ਜੀ ਇਹ, ਠੀਕ ਹੈ ਜੀ। ਹੈਗਾ ਪੰਜ ਸੌ ਇਕੱਤੀ ਰੇਂਜ ਆ ਚੁੱਕਾ, ਨਾਲੇ ਪੂਰਾ ਸਟੈਚੂਅਲ ਪੀਸ ਹੈਗਾ, ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ।
ਪੰਜ ਸੌ ਇਕੱਤੀ ਦੇ ਵਿੱਚ ਇਹ ਆਰਟੀਕਲ, ਪੰਜ ਸੌ ਇਕੱਤੀ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ।
ਹਾਂਜੀ ਹਾਂਜੀ, ਪੰਜ ਸੌ ਇਕੱਤੀ ਚ ਆਪਾਂ ਜੀਨਾਂ ਵੀ ਤੁਹਾਨੂੰ ਦੇਣੀਆਂ। ਦੇਖੋ ਕਿੰਨੀ ਕਿੰਨੀ ਟੋਰੀ ਜੀਨਾਂ ਆ ਚੁੱਕੀਆਂ ਹੈਗੀਆਂ, ਜੋ ਕੱਟੀ ਫਟੀ ਪਸੰਦ ਕਰਦੇ ਉਹ ਵੀ ਲੈ ਕੇ ਜਾ ਸਕਦੇ ਆ।
ਹੂੰ
ਕਿੰਨੇ ਲੈ ਕੇ ਜਾ ਸਕਦੇ ਆ ਇਹ? ਪੰਦਰਾਂ ਸੌ ਦੀ ਪੈਂਟ ਸਿਰਫ ਸੱਤ ਸੌ ਤੇ ਬਾਹਠ ਰੁਪਏ।
ਆ ਦੇਖੋ ਜੀਨਸ, ਮੈਨੂੰ ਮੇਰੀ ਹਾਈਟ ਤੋਂ ਵੀ ਲੰਬੀ ਜੀਨਸ ਮਿਲਣ ਵਾਲੀ ਹੈ ਤੇ ਜਿਹੜੀ ਲੰਬੀਆਂ ਕੁੜੀਆਂ ਨੇ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੁਸੀਂ ਵੱਡੇ ਡਿਪੂ ਤੇ ਆਓ ਤੇ ਤੁਹਾਨੂੰ ਆਪਣੇ ਸਾਈਜ਼ ਦੇ ਜੀਨ ਮਿਲ ਜਾਣੀ। ਹਰ ਚੀਜ਼ ਮੈਂ ਲੈ ਕੇ ਜਾ ਰਹੀ ਹਾਂ।
ਨਾਲ ਘੇਰਾ ਵੀ ਬਹੁਤ ਟੋਰੀ ਹੈ ਤੇ ਨਾਲ ਦੇਖੋ ਬਾਜੂ ਵਰਕ ਵੀ ਆ ਚੁੱਕਾ ਹੈਗਾ ਆ। ਆਪਾਂ ਚੁੰਨੀ ਦੀ ਗੱਲ ਕਰੀਏ, ਚੁੰਨੀ ਬਹੁਤ ਟੋਰੀ ਆ ਚੁੱਕੀ ਹੈਗੀ ਆ।
ਗੱਲ ਹੂੰ
ਮਾਰਕ ਜਿਹੜਾ ਮਾਰਕੀਟ ਮਤਲਬ ਛੱਬੀ ਸੌ ਦਾ, ਆਪਾਂ ਤੁਹਾਨੂੰ ਦੇਣਾ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਵਿੱਚ ਇਹ। ਪਤਾ ਅੱਜ ਕੱਲ੍ਹ ਤੁਹਾਨੂੰ ਪਤਾ ਸਾਈਜ਼ ਦੇ ਹਰ ਤਰ੍ਹਾਂ ਚੱਲਦੀ ਵੈਰਾਈਟੀ ਹੈ, ਠੀਕ ਹੈ ਜੀ। ਸਾਈਜ਼ ਦੇ ਹਿਸਾਬ ਨਾਲ ਚੱਲਦੀ ਹੈਗੀ ਹੈ, ਟ੍ਰੈਂਡ ਦੇ ਹਿਸਾਬ ਨਾਲ ਚੱਲਦੀ ਹੈਗੀ ਹੈ, ਉਸ ਹਿਸਾਬ ਨਾਲ ਵੈਰਾਈਟੀ ਮਿਲਦੀ ਹੈਗੀ ਇੱਥੇ।
ਬਿਲਕੁਲ, ਤੇ ਕਲਰ ਆਪਸ਼ਨ ਸੋਹਣੇ ਸੋਹਣੇ ਮਿਲ ਜਾਣੇ। ਤੁਸੀਂ ਹੁਣ ਸਟਾਈਲ ਸਟੇਟਮੈਂਟ ਦੇ ਮਾਮਲੇ 'ਚ ਐਂਡ ਕਰਾਉਣ ਵਾਲੇ ਹੋ, ਜੇ ਮੈਂ ਜੇਕਰ ਮੈਂ ਆਪਣੀ ਲੈਂਗੁਏਜ 'ਚ ਬੋਲਾਂ।
ਤਾਂ ਕੀ ਮੈਂ ਪਲਾਜ਼ੋ ਸੂਟ ਆਪਾਂ ਦੇ ਦੇਵਾਂਗੇ। ਦੇਖੋ ਕਿੰਨੇ ਕਿੰਨੇ ਸੋਹਣੇ ਪਲਾਜ਼ੋ ਸੂਟ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੇ ਆਰਟੀਕਲ।
ਹੂੰ ਕਲਰਸ ਦੇਖੋ ਕਿੰਨੇ ਸੋਹਣੇ ਕਲਰਸ ਨੇ। ਯੈਲੋ ਕਲਰ, ਪਿੰਕ ਕਲਰ ਦੂਰੋਂ ਇੰਨੇ ਜ਼ਿਆਦਾ ਗ੍ਰੇਸਫੁਲ ਲੱਗ ਰਹੇ, ਨੇੜੋਂ ਵੀ ਉਨੇ ਹੀ ਗ੍ਰੇਸਫੁਲ ਲੱਗਣ ਵਾਲੇ ਹੈ।
ਕੋ ਪੰਜ ਸੌ ਇਕੱਤੀ ਤੋਂ ਸਟਾਰਟਿੰਗ ਹੋਈ ਨਹੀਂ ਪਲਾਜ਼ੋ ਸੂਟ ਦੀ।
ਸੌਂਦੇ ਵੇਲੇ ਵੀ ਤਾਂ ਥੋੜਾ ਜਿਹਾ ਸੋਹਣਾ ਲੱਗਣਾ ਜ਼ਰੂਰੀ ਹੈ ਤੇ ਨਾਈਟ ਸੂਟ ਆਏ ਹੋਏ ਤੇ ਕੰਫਰਟੇਬਲ ਨਾਈਟ ਸੂਟਸ ਆਏ ਹੋਏ ਨੇ।
ਨੈਕ ਦੇਖੋ ਕਿੰਨਾ ਪਿਆਰਾ ਵਰਕ ਹੈਗਾ, ਨਾਲ ਦੇਖੋ ਕਿੰਨੇ ਵਧੀਆ ਤੇ ਮੋਤੀ ਲੱਗੇ ਆ ਤੇ ਤੁਹਾਨੂੰ ਨੈਕਲੈਸ ਪਾਉਣ ਦੀ ਲੋੜ ਨਹੀਂ ਪੈਣੀ। ਨਾਲ ਘੇਰਾ ਵੀ ਬਹੁਤ ਟੋਰੀ ਆ ਤੇ ਨਾਲ ਦੇਖੋ ਬਾਜੂ ਵਰਕ ਵੀ ਆ ਚੁੱਕਾ ਹੈਗਾ ਆ। ਆਪਾਂ ਚੁੰਨੀ ਦੀ ਗੱਲ ਕਰੀਏ, ਚੁੰਨੀ ਬਹੁਤ ਟੋਰੀ ਆ ਚੁੱਕੀ ਹੈਗੀ ਆ। ਮਾਰਕੀਟ ਮਤਲਬ ਛੱਬੀ ਸੌ ਦਾ, ਆਪਾਂ ਤੁਹਾਨੂੰ ਦੇਣਾ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਵਿੱਚ ਇਹ।
ਮੈਂ ਹੱਥ ਲਾ ਕੇ ਦੇਖ ਰਹੀ ਹਾਂ, ਫੈਬਰਿਕ ਬਹੁਤ ਵਧੀਆ ਹੈ ਤੇ ਚੌਦਾਂ ਸੌ ਪਚਾਨਵੇਂ ਦੇ ਵਿੱਚ ਆਹ ਵੀ ਤੁਹਾਨੂੰ ਮਿਲ ਜਾਣਾ ਹੈ। ਤੇ ਦੁਪੱਟਾ ਤੁਸੀਂ ਦੇਖੋ, ਦੁਪੱਟਾ ਕਿੰਨਾ ਜ਼ਿਆਦਾ ਗ੍ਰੇਸਫੁਲ ਹੈ।
ਕਿੰਨਾ ਸੋਹਣਾ ਸੂਟ ਆ ਚੁੱਕਾ ਹੈਗਾ, ਇਹ ਤੁਹਾਨੂੰ ਮਿਲਦਾ ਪੈਂਤੀ ਸੌ ਦਾ, ਆਪਾਂ ਤੁਹਾਨੂੰ ਦੇਣਾ ਸਿਰਫ ਚੌਵੀ ਸੌ ਤੇ ਪੰਜਾਹ ਰੁਪਏ ਵਿੱਚ। ਦੇਖੋ ਸੁੱਚੇ ਮੋਤੀ ਨਾਲ ਸੂਟ ਆ ਗਿਆ ਵੀ ਆਪਾਂ ਤੁਹਾਨੂੰ ਚੌਵੀ ਸੌ ਪੰਜਾਹ ਰੁਪਏ ਦੇਣਾ ਇਹ।
ਇਹ ਪ੍ਰਿੰਟਡ ਚੁੰਨੀ ਆ ਚੁੱਕੀ ਫਲਾਵਰ ਵਾਲੀਆਂ।
ਤੇ ਫਲਾਵਰ, ਸਰ ਜੀ ਤੁਸੀਂ ਇੱਕ ਗੱਲ ਕਹਿੰਦੇ ਹੁੰਦੇ ਹੋ ਫੁੱਲਾਂ ਨੂੰ ਦੇਖ ਕੇ ਹਰ ਵਾਰੀ।
ਇਹ ਤੁਸੀਂ ਪਰਫਿਊਮ ਨਹੀਂ ਲਾਉਣਾ ਹੈਗਾ, ਕਿਉਂਕਿ ਪਰਫਿਊਮ ਨੇ ਜਿਹੜੇ ਪੈ ਗਏ ਆ, ਇਹ ਫੁੱਲਾਂ ਤੁਹਾਨੂੰ ਮਹਿਕਣਾ ਹੈਗਾ ਹੈ, ਠੀਕ ਆ? ਤੁਹਾਡੇ ਪਰਫਿਊਮ ਦੇ ਪੈਸੇ ਬਚਾਉਣੇ।
ਹੂੰ
ਨਾਲ ਦੇਖੋ ਸਟਾਈਲ ਵੀ ਬਹੁਤ ਸੋਹਣੇ ਸੋਹਣੇ ਆ ਚੁੱਕੇ ਆ, ਜਿਹੜੇ ਤੁਸੀਂ ਨਾ ਕਦੇ ਸੂਟ ਨਹੀਂ ਪਾਏ, ਤੁਹਾਨੂੰ ਆਪਾਂ ਉਹ ਦੇਣੇ ਆ ਘੱਟ ਰੇਟਾਂ ਵਿੱਚ।
ਹੂੰ ਤੁਸੀਂ ਇੱਕ ਵਾਰੀ ਗੈਸ ਕਰੋ ਕਿ ਸਸਤੀ ਤੋਂ ਸਸਤੀ ਜਿਹੜੀ ਟੀ-ਸ਼ਰਟ ਹੈ, ਜਿਹੜੀ ਆਪਾਂ ਰੋਜ਼ ਆਮ ਪਾਉਂਦੇ ਆ, ਉਹ ਕਿੰਨੇ ਤੱਕ ਦੀ ਆ ਜਾਊਗੀ? ਵੱਧ ਤੋਂ ਵੱਧ ਦੋ ਸੌ ਦੀ, ਤਿੰਨ ਸੌ ਦੀ। ਬਟ ਨਹੀਂ, ਵੱਡੇ ਡਿਪੂ ਤੇ ਤੁਹਾਨੂੰ ਸਟਾਰਟਿੰਗ ਪ੍ਰਾਈਸ ਹੀ ਮਿਲਣ ਵਾਲਾ ਹੈ, ਸਟਾਰਟਿੰਗ ਪ੍ਰਾਈਸ ਮਿਲਣ ਵਾਲਾ ਇੱਕ ਸੌ ਪੱਚੀ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹਕੀਕਤ ਟੀਵੀ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨੰਦਨੀ ਅਰੋੜਾ ਤੇ ਅਸੀਂ ਸਾਰੇ ਜਾਣਦੇ ਹਾਂ ਕਿ ਫਰਵਰੀ ਦਾ ਮਹੀਨਾ ਆਲਮੋਸਟ ਖਤਮ ਹੋਣ ਵਾਲਾ ਹੈ। ਬਸੰਤ ਪੰਚਮੀ ਆਪਣੀ ਨਿਕਲ ਚੁੱਕੀ ਹੈ ਤੇ ਫਰਵਰੀ ਦਾ ਮਹੀਨਾ ਖਤਮ, ਇਸ ਦਾ ਮਤਲਬ ਕੀ ਹੈ? ਇਸ ਦਾ ਮਤਲਬ ਇਹ ਹੈ ਕਿ ਗਰਮੀਆਂ ਦਾ ਸੀਜ਼ਨ ਫਿਰ ਤੋਂ ਸ਼ੁਰੂ ਹੋਣ ਵਾਲਾ ਹੈ। ਤੇ ਗਰਮੀਆਂ 'ਚ ਸਭ ਤੋਂ ਵੱਡੀ ਦਿੱਕਤ ਹੁੰਦੀ ਹੈ ਕਿ ਸਾਨੂੰ ਖੁੱਲੇ ਡੁੱਲੇ ਸਸਤੇ ਕੱਪੜੇ ਮਿਲ ਜਾਣ। ਸਸਤੇ ਇਸ ਲਈ ਕਿਉਂਕਿ ਅਸੀਂ ਕੱਪੜੇ ਰੋਜ਼ ਚੇਂਜ ਕਰਨੇ ਹੁੰਦੇ ਆ ਤੇ ਸਾਨੂੰ ਹੁੰਦਾ ਕਿ ਖੁੱਲੇ ਡੁੱਲੇ ਵਧੀਆ ਵਧੀਆ ਵੈਰਾਈਟੀ ਵੀ ਮਿਲ ਜਾਵੇ, ਅਸੀਂ ਫੱਬਣੇ ਵੀ ਚਾਹੀਦੇ ਆ ਤੇ ਸਸਤਾ ਪ੍ਰਾਈਸ ਵੀ ਮਿਲ ਜਾਵੇ। ਇਸ ਕਰਕੇ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਇੱਕ ਵਾਰ ਫਿਰ ਤੋਂ ਵੱਡੇ ਡਿਪੂ ਤੇ। ਤੇ ਤੁਸੀਂ ਇੱਕ ਵਾਰੀ ਗੈਸ ਕਰੋ ਕਿ ਸਸਤੀ ਤੋਂ ਸਸਤੀ ਜਿਹੜੀ ਟੀ-ਸ਼ਰਟ ਹੈ, ਜਿਹੜੀ ਆਪਾਂ ਰੋਜ਼ ਆਮ ਪਾਉਂਦੇ ਆ, ਉਹ ਕਿੰਨੇ ਤੱਕ ਦੀ ਆ ਜਾਊਗੀ? ਵੱਧ ਤੋਂ ਵੱਧ ਦੋ ਸੌ ਦੀ, ਤਿੰਨ ਸੌ ਦੀ। ਬਟ ਨਹੀਂ, ਵੱਡੇ ਡਿਪੂ ਤੇ ਤੁਹਾਨੂੰ ਸਟਾਰਟਿੰਗ ਪ੍ਰਾਈਸ ਹੀ ਮਿਲਣ ਵਾਲਾ ਹੈ, ਸਟਾਰਟਿੰਗ ਪ੍ਰਾਈਸ ਮਿਲਣ ਵਾਲਾ ਇੱਕ ਸੌ ਪੱਚੀ ਦਾ। ਤੁਸੀਂ ਦੇਖ ਲਓ, ਮੈਂ ਕੈਮਰੇ ਅੱਗੇ ਕਰਕੇ ਲੈ ਕੇ ਜਾ ਰਹੀ ਹਾਂ ਤਾਂ ਤੁਹਾਨੂੰ ਪ੍ਰਾਈਸ ਦਿਖਾ ਰਹੀ ਹਾਂ। ਤੁਹਾਨੂੰ ਸਟਾਰਟਿੰਗ ਪ੍ਰਾਈਸ ਜਿਹੜੀ ਟੀ-ਸ਼ਰਟ ਹੈ ਉਹ ਇੱਕ ਸੌ ਪੱਚੀ ਤੋਂ ਮਿਲ ਜਾਣੀ ਹੈ। ਤੇ ਸਿਰਫ ਇੱਕ ਸੌ ਪੱਚੀ ਨਹੀਂ, ਤੁਹਾਨੂੰ ਇਸ ਤੋਂ ਬਾਅਦ ਰੇਟ ਵੱਧਦੇ ਰਹਿਣੇ ਆ, ਸਸਤੇ ਤੋਂ ਸਸਤਾ ਤੇ ਰੇਟਸ ਵੀ ਵੱਧਦੇ ਰਹਿਣੇ, ਵੈਰਾਈਟੀ ਵੀ ਵੱਧਦੀ ਰਹਿਣੀ ਹੈ। ਇੱਕ ਸੌ ਪੱਚੀ ਤੋਂ ਬਾਅਦ ਤੁਹਾਨੂੰ ਮਿਲ ਜਾਣੀ ਇੱਕ ਸੌ ਅਠੱਤੀ ਦੀ, ਇੱਕ ਸੌ ਚੁਤਾਲੀ ਦੀਆਂ, ਤੇ ਉਸ ਤੋਂ ਬਾਅਦ ਇੱਕ ਡੇਢ ਸੌ ਦੀ, ਇੱਕ ਸੌ ਬਾਹਠ ਦੀ। ਤੇ ਇਹ ਤਾਂ ਸੀਗੀਆਂ ਸਿਰਫ ਟੀ-ਸ਼ਰਟਾਂ, ਤੇ ਆਪਾਂ ਹੋਰ ਵੀ ਵੈਰਾਈਟੀ ਦੇਖਦੇ ਹਾਂ ਤੇ ਹਰਜੀਤ ਜੀ ਨਾਲ ਗੱਲਾਂ ਬਾਤਾਂ ਕਰਦੇ ਹਾਂ ਕਿ ਕਿਹੜੀ ਕਿਹੜੀ ਵੈਰਾਈਟੀ ਆਈ ਹੋਈ ਹੈ ਤੇ ਦੇਖਦੇ ਹਾਂ ਗਰਮੀਆਂ 'ਚ ਫੱਬਣ ਲਈ ਵੱਡੇ ਡਿਪੂ ਕੋਲ ਕਿਹੜੀ ਕਿਹੜੀ ਵੈਰਾਈਟੀ ਆਈ ਹੋਈ ਹੈ। ਤੇ ਹਰਜੀਤ ਜੀ ਸਾਡੇ ਕੋਲ ਆ ਗਏ। ਹਰਜੀਤ ਜੀ, ਇਹ ਟੀ-ਸ਼ਰਟਾਂ ਤਾਂ ਮੈਂ ਪਹਿਲਾਂ ਹੀ ਕੱਢ ਲਈਆਂ ਸੀਗੀਆਂ, ਸਸਤੀਆਂ ਸਸਤੀਆਂ ਹੈਗੀਆਂ ਨੇ।
ਹਾਂਜੀ,
ਤੁਸੀਂ ਹੋਰ ਦੱਸੋ ਕਿਹੜੀ ਵੈਰਾਈਟੀ ਦਿਖਾਣ ਵਾਲੇ ਹੋ?
ਆਹ ਦੇਖੋ ਟੀ-ਸ਼ਰਟ ਕਿੰਨੀ ਕਿੰਨੀ ਸੋਹਣੀ ਆ ਚੁੱਕੀਆਂ ਹੈਗੀਆਂ।
ਹੂੰ
ਤੁਸੀਂ ਤਾਂ ਖਾਲੀ ਪਹਿਲਾਂ ਹੈਗਾ ਇੱਕ ਸੌ ਪੱਚੀ ਤੋਂ ਸਟਾਰਟਿੰਗ ਕੀਤੀ ਆ, ਆਪਾਂ ਤੁਹਾਨੂੰ ਤਿੰਨ ਸੌ ਸਟਾਰਟਿੰਗ ਕਰਨੀ ਹੈਗੀ ਆ।
ਹਾਂਜੀ, ਹੂੰ
ਇਹ 'ਚ ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ। ਪਸੰਦ ਤੁਹਾਡੀ ਹੈਗੀ, ਤੁਸੀਂ ਆਪਣੀ ਚੋਇਸ ਦੇ ਕੋਲ ਜਿੱਦਾਂ ਤੁਹਾਨੂੰ ਕਲਰ ਚਾਹੀਦੇ ਹੈਗੇ, ਜਿੱਦਾਂ ਤੁਹਾਨੂੰ ਸਟਾਈਲ ਹੈ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਡੀਸੈਂਟ ਪੀਸ ਆ ਚੁੱਕੇ ਹੈਗੇ ਸਮਰ ਵਾਸਤੇ।
ਬਲੌਕ ਵਾਲੀ ਟੀ-ਸ਼ਰਟ ਤੁਹਾਨੂੰ ਮਿਲ ਚੁੱਕੀ ਹੈ। ਵੈਰਾਈਟੀ ਇੰਨੀ ਸੋਹਣੀ ਸੋਹਣੀ, ਕਲਰ ਆਪਸ਼ਨ ਇੰਨੀ ਸੋਹਣੀ ਸੋਹਣੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਸਲੀਵਸ ਦਾ ਕਲਰ ਕੁਝ ਹੋਰ ਹੈ, ਪੈਟਰਨ ਕੁਝ ਹੋਰ ਹੈ, ਕਲਰਸ ਤੁਸੀਂ ਆਪਣੇ ਅਕੋਰਡਿੰਗ ਚੂਜ਼ ਕਰ ਸਕਦੇ ਹੋ
ਜੇ ਤੁਸੀਂ ਪਾ ਲੈਣਾ, ਤੁਸੀਂ ਇਹ ਤਾਂ ਫਿਰ ਸਮਾਈਲ ਵੀ ਕਰਨੀ ਹੈਗੀ ਹੈ। ਦੇਖੋ ਮੈਂ ਟੈਡੀਆਂ ਵਾਲੀ ਤੁਹਾਡੇ ਵਾਸਤੇ ਆ ਚੁੱਕੀ ਹੈ ਟੀ-ਸ਼ਰਟਾਂ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਆ।
ਤੇ ਕਲਰਸ ਵੀ ਇੰਨੇ ਜ਼ਿਆਦਾ ਵਾਈਬ੍ਰੈਂਟ ਨੇ, ਤੁਸੀਂ ਦੇਖ ਸਕਦੇ ਹੋ। ਗਰਮੀਆਂ 'ਚ ਨਾ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਡਾਰਕ ਕਲਰਸ ਪਾਉਣ ਦਾ ਜੀ ਨਹੀਂ ਕਰਦਾ, ਦਿਲ ਕਰਦਾ ਕਿ ਸੋਹਣੇ ਸੋਹਣੇ ਫੱਬਦੇ ਹੋਏ ਕਲਰ ਸਾਨੂੰ ਮਿਲ ਜਾਣ, ਤੇ ਤੁਸੀਂ ਕਲਰ ਦਾ ਨਾਮ ਮਿਲਣਾ ਤੁਹਾਨੂੰ ਵੱਡੇ ਡਿਪੂ ਤੇ ਮਿਲ ਜਾਣੇ ਆ ਉਹ ਰੰਗ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਆ, ਅਲੱਗ ਅਲੱਗ ਇਹ 'ਚ ਕਲਰ ਮੈਨੀ, ਅਲੱਗ ਅਲੱਗ ਤੁਹਾਨੂੰ ਡਿਜ਼ਾਈਨ ਮੈਨੀ।
ਹੂੰ
ਦੇਖੋ ਫਰੰਟ ਦੇਖੋ ਕਿੰਨਾ ਵਧੀਆ ਹੈਗਾ ਤੇ ਨਾਲ ਦੇਖੋ ਬੈਕ ਕਿੰਨੇ ਵਧੀਆ ਵਧੀਆ ਆ ਚੁੱਕੇ।
ਗੱਲਾਂ ਖਤਮ ਹੋ ਜਾਣੀਆਂ ਲੇਕਿਨ ਵੈਰਾਈਟੀ ਨਹੀਂ ਖਤਮ ਹੋਣੀ। ਤੁਸੀਂ ਦੇਖ ਸਕਦੇ ਹੋ ਕਲਰਸ ਕਿੰਨੇ ਸੋਹਣੇ ਸੋਹਣੇ ਆਏ ਹੋਏ। ਇਹ ਉਹ ਕਲਰਸ ਨੇ ਜਿਹੜੇ ਯੂਜੂਅਲੀ ਸਾਨੂੰ ਈਜ਼ੀਲੀ ਕਿਤੋਂ ਵੀ ਨਹੀਂ ਮਿਲਦੇ, ਬਟ ਇਹ ਵਾਲੇ ਕਲਰਸ ਤੁਸੀਂ ਸਾਰੇ ਦੇ ਸਾਰੇ ਵੱਡੇ ਡਿਪੂ ਤੇ ਆ ਕੇ ਲੈ ਕੇ ਜਾ ਸਕਦੇ ਹੋ। ਤੇ ਕੁਆਲਿਟੀ ਇੰਨੀ ਵਧੀਆ ਹੈ ਤੇ ਪ੍ਰਾਈਸ ਰੇਂਜ ਇੰਨੇ ਸਸਤੇ, ਇੱਕ ਸੌ ਪੱਚੀ ਤੋਂ ਮੈਂ ਸਟਾਰਟਿੰਗ ਕੀਤੀ ਸੀ, ਤਿੰਨ ਸੌ ਤੋਂ ਸਰ ਨੇ ਕਰਤੀ ਹੈ, ਤੇ ਤੁਸੀਂ ਬਸ ਪ੍ਰਾਈਸ ਦੇਖੋ ਤੇ ਤੁਸੀਂ ਕਲਰਸ ਚੂਜ਼ ਕਰੋ ਤੇ ਲੈ ਕੇ ਜਾਓ।
ਆਹ ਦੇਖੋ, ਟੌਪ ਵੀ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ, ਪੂਰਾ ਸਟੈਚੂਅਲ ਪੀਸ ਹੈਗਾ, ਕਿੰਨੇ ਫਾਈਨ ਸਟੱਫ ਹੈਗਾ। ਆਪਾਂ ਤਿੰਨ ਸੌ ਅਠਾਸੀ ਦੇਣਾ ਹੈਗਾ, ਬਿਲਕੁਲ ਤਿੰਨ ਸੌ ਅਠਾਸੀ।
ਸਟੱਫ ਬਹੁਤ ਵਧੀਆ ਹੈ। ਤਿੰਨ ਸੌ ਅਠਾਸੀ ਦੇ ਵਿੱਚ ਇੰਨਾ ਵਧੀਆ ਸਟੱਫ ਤੁਹਾਨੂੰ ਮਿਲ ਜਾਣਾ ਤੇ ਕਲਰ ਵੀ ਸੋਹਣਾ ਹੈ, ਤੁਸੀਂ ਦੇਖ ਸਕਦੇ ਹੋ ਤੇ ਮੈਂ ਟੱਚ ਕਰਕੇ ਦੇਖ ਸਕਦੀ ਹਾਂ, ਤੁਹਾਨੂੰ ਬਿਲਕੁਲ ਗਰਮੀ ਨਹੀਂ ਲੱਗਣ ਵਾਲੀ ਇਹਦੇ 'ਚ। ਤੇ ਆਗੇ ਥੋੜੇ ਜਿਹੇ ਸਾਡੇ ਫੈਂਸੀ ਟੌਪਸ ਜਿਹੜੇ ਤੁਸੀਂ ਬਾਹਰ ਅੰਦਰ ਲਈ ਰੱਖ ਸਕਦੇ ਹੋ। ਕਲਰ ਆਪਸ਼ਨ ਸੋਹਣੀ ਸੋਹਣੀ ਆਈਆਂ ਹੋਈਆਂ ਨੇ, ਪੈਟਰਨਸ ਆਏ ਹੋਏ ਨੇ। ਕਿਉਂ ਹਰਜੀਤ ਜੀ?
ਬਿਲਕੁਲ ਬਿਲਕੁਲ, ਬਹੁਤ ਸੋਹਣੇ ਸੋਹਣੇ ਪੀਸ ਆ ਚੁੱਕੇ ਆ। ਤੁਸੀਂ ਆਪ ਕਨਫਿਊਜ਼ ਹੋਣਾ ਕਿਹੜਾ ਲਈਏ, ਕਿਹੜਾ ਛੱਡ ਕੇ ਆਈਏ। ਹਰ ਤਰ੍ਹਾਂ ਤੁਹਾਨੂੰ ਵੈਰਾਈਟੀ ਮਿਲਣੀ, ਹਰ ਤਰ੍ਹਾਂ ਦੇ ਸਾਈਜ਼ ਮਿਲਣੇ ਹੈਗੇ ਆ ਜੀ।
ਸਹੀ ਗੱਲ ਹੈ, ਤੁਸੀਂ ਜਿੱਦਾਂ ਦਾ ਲਾਈਕ ਕਰਦੇ ਹੋ, ਤੁਸੀਂ ਆਫ ਸ਼ੋਲਡਰ ਲਾਈਕ ਕਰਦੇ ਹੋ, ਤੁਹਾਨੂੰ ਆਫ ਸ਼ੋਲਡਰ ਦੇ ਵਿੱਚ ਵੀ ਮਿਲ ਜਾਣਾ, ਤੁਹਾਨੂੰ ਸਾਈਜ਼ਸ ਸਾਰੇ ਮਿਲ ਜਾਣੇ, ਕਲਰ ਸਾਰੇ ਮਿਲ ਜਾਣੇ, ਪ੍ਰਿੰਟ ਸਾਰੇ ਮਿਲ ਜਾਣੇ, ਪ੍ਰਾਈਜ਼ਸ ਸਾਰੇ ਮਿਲ ਜਾਣੇ, ਸਾਰਾ ਕੁਝ ਮਿਲ ਜਾਣਾ।
ਆਹ ਦੇਖੋ, ਸਾਈਜ਼ ਕਿੱਡਾ ਆ ਚੁੱਕਿਆ ਹੈਗਾ।
ਹੂੰ
ਨਾਲੇ ਦੇਖੋ ਕਿੰਨੇ ਸੋਹਣੇ ਪ੍ਰਿੰਟ ਆ ਚੁੱਕਿਆ। ਇਹ ਚ ਕਲਰ ਲਾਈਟ ਵੀ ਹੈ, ਕਲਰ ਡਾਰਕ ਵੀ ਹੈਗਾ। ਛੇ ਸੌ ਛੇ ਤੋਂ ਸਟਾਰਟ ਹੋ ਜਾਂਦਾ ਜੀ ਇਹ, ਠੀਕ ਹੈ ਜੀ।
ਇਹ ਪੁੱਛਣਾ ਚਾਹੁੰਦੀ ਹਾਂ, ਜਿਹੜੀ ਲੇਡੀਜ਼ ਆਪਾਂ ਕਹਿੰਦੇ ਕਿ ਥੋੜੇ ਹੈਵੀਅਰ ਸਾਈਡ ਤੇ ਹੁੰਦੇ ਆ, ਉਹਨਾਂ ਨੂੰ ਹੁੰਦਾ ਕਿ ਸਾਡੇ ਸਾਈਜ਼ ਦੇ ਕੱਪੜੇ ਨਹੀਂ ਮਿਲਦੇ ਕਦੇ ਕਦਾ three X L, four X L, but depot ਨੇ ਪ੍ਰੋਬਲਮ ਸਾਡੀ ਸੌਰਟ ਕਰ ਦੇਣੀ ਹੈ।
ਹਾਂਜੀ, ਬਿਲਕੁਲ ਬਿਲਕੁਲ, ਛੇ ਐਕਸਲ ਤੁਹਾਨੂੰ ਮੈਨੇ ਛੇ ਐਕਸਲ ਤੱਕ ਮੈਨੇ ਹੈਗੇ ਮੀਡੀਅਮ ਤੋਂ ਲੈ ਕੇ।
ਛੇ ਐਕਸਲ ਤੱਕ ਦਾ ਸਾਈਜ਼ ਤੁਹਾਨੂੰ ਮਿਲ ਜਾਣਾ। ਹੋਰ ਤੁਹਾਨੂੰ ਕੀ ਚਾਹੀਦਾ? ਤੇ ਜਦ ਇਹੋ ਜਿਹੇ ਕਲਰਸ, ਇਹੋ ਜਿਹਾ ਪ੍ਰਿੰਟ ਤੁਹਾਨੂੰ ਮਿਲ ਜਾਊਗਾ ਛੇ ਐਕਸਲ ਸਾਈਜ਼ ਦੇ ਵਿੱਚ, ਤੇ ਇੰਨੇ ਸਸਤੇ ਪ੍ਰਾਈਸ ਦੇ ਵਿੱਚ ਹੋਰ ਤੁਹਾਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ ਹੈਗੀ।
ਆਹ ਦੇਖੋ ਕਿੰਨੇ ਸੋਹਣੇ ਸੋਹਣੇ ਮਿੱਡੀਆਂ ਆ ਚੁੱਕੀਆਂ ਹੈਗੀਆਂ, ਨਾਲ ਬਿਲਕੁਲ ਡੀਸੈਂਟ ਪੀਸ ਹੈਗਾ, ਯੂਨੀਕ ਪੀਸ ਨਾਲ। ਦੇਖੋ, ਸਿਰਫ ਆਪਾਂ ਤੁਹਾਨੂੰ ਦੇਣਾ ਹੈਗਾ ਇਹ ਸੱਤ ਸੌ ਤੇ ਅਠਾਸੀ ਰੁਪਏ ਵਿੱਚ ਦੇਣਾ ਜੀ।
ਹੂੰ ਸੱਤ ਸੌ ਅਠਾਸੀ ਦੇ ਵਿੱਚ ਇਹੋ ਜਿਹੀ ਮਿੱਡੀਆਂ, ਇਹੋ ਜਿਹੀ ਸ਼ਾਰਟ ਡਰੈਸਸ ਜਿਹੜੀ ਤੁਸੀਂ ਕਿਸੇ ਨਾਲ ਵੀ ਸਟਾਈਲ ਕਰ ਸਕਦੇ ਹੋ, ਐਵੇਂ ਵੀ ਪਾ ਸਕਦੇ ਹੋ। ਹੁਣ ਤੁਸੀਂ ਵੀ ਸਰਗੁਣ ਮਹਿਤਾ ਤੋਂ ਘੱਟ ਨਹੀਂ ਲੱਗਣਾ ਜਦ ਤੁਸੀਂ ਇਹ ਮਿੱਡੀਆਂ ਪਾ ਲੈਣੀਆਂ ਨੇ।
ਬਿਲਕੁਲ, ਤੁਹਾਡੀ ਯੂਨੀਕ ਯੂਨੀਕ ਤੁਹਾਨੂੰ ਆਪਾਂ ਚੀਜ਼ਾਂ ਦੇਣੀਆਂ ਹੈਗੀ, ਤੁਹਾਡੀ ਟੌਰ ਹੀ ਪੂਰੀ ਬਾਣੀ ਹੈਗੀ। ਨਾਲ ਦੇਖੋ ਇਹ ਕਿੰਨੇ ਦੇਣਾ ਤੁਹਾਨੂੰ ਅੱਠ ਸੌ ਤੇ ਛੇ ਰੁਪਏ ਵਿੱਚ।
ਅੱਠ ਸੌ ਛੇ ਦੇ ਵਿੱਚ ਕਲਰ ਤੁਹਾਨੂੰ ਮਿਲ ਜਾਣੇ। ਤੁਸੀਂ ਵੈਰਾਈਟੀ ਦੇਖੋ, ਵੈਰਾਈਟੀ ਖਤਮ ਹੀ ਨਹੀਂ ਹੋਣ ਤੇ ਆ ਰਹੀ ਹੈ। ਇੰਨੀ ਸੋਹਣੀ ਸੋਹਣੀ ਵੈਰਾਈਟੀ ਆਈ ਹੋਈ, ਇੰਨੇ ਸੋਹਣੇ ਸੋਹਣੇ ਕਲਰਸ ਆਏ ਹੋਏ, green colour, yellow colour, white colour, ਜਿਹੜਾ ਕਲਰ ਤੁਸੀਂ ਕਹੋਗੇ ਤੁਹਾਨੂੰ ਉਹ ਕਲਰ ਮਿਲ ਜਾਣਾ। ਤੇ ਪ੍ਰਿੰਟ ਇੰਨੇ ਸੋਹਣੇ ਆਏ ਹੋਏ, ਫੈਬਰਿਕ ਬਿਲਕੁਲ ਕੰਫਰਟੇਬਲ ਹੈ, ਤੁਹਾਨੂੰ ਬਿਲਕੁਲ ਗਰਮੀ ਨਹੀਂ ਲੱਗਣ ਲੱਗੀ।
ਨਾਲੇ ਪੂਰੇ ਡੀਸੈਂਟ ਪੀਸ ਹੈਗਾ, ਪੰਜ ਸੌ ਇਕੱਤੀ ਰੇਂਜ ਆ ਚੁੱਕਾ, ਨਾਲੇ ਪੂਰਾ ਸਟੈਚੂਅਲ ਪੀਸ ਹੈਗਾ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ।
ਪੰਜ ਸੌ ਇਕੱਤੀ ਦੇ ਵਿੱਚ ਇਹ ਆਰਟੀਕਲ, ਪੰਜ ਸੌ ਇਕੱਤੀ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ।
ਹਾਂਜੀ ਹਾਂਜੀ, ਪੰਜ ਸੌ ਇਕੱਤੀ ਚ
ਤੁਸੀਂ ਦੇਖ ਰਹੇ ਹੋ colour, grey colour combination, grey colour easily ਨਹੀਂ ਮਿਲਦਾ ਤੇ ਇੰਨੀ ਸੋਹਣੀ ਵੈਰਾਈਟੀ ਪੰਜ ਸੌ ਇਕੱਤੀ ਦੇ ਵਿੱਚ, ਤੇ ਸਟ੍ਰੈਚੇਬਲ ਪੀਸ ਹੈ ਪ੍ਰੋਪਰ, ਤੁਹਾਨੂੰ ਹਰ ਤਰ੍ਹਾਂ ਦਾ ਸਾਈਜ਼ ਮਿਲ ਜਾ। ਅੱਠ ਸੌ ਨੌ ਸੌ ਪੈ ਜਾਣੇ ਹੈ, ਬਟ ਤੁਹਾਨੂੰ ਵੱਡੇ ਡਿਪੂ ਤੇ ਰੈਡੀਮੇਡ ਮਿਲ ਜਾਣੇ। ਕਿੰਨੇ ਪ੍ਰਾਈਸ ਰੇਂਜ ਦੇ ਵਿੱਚ ਮਿਲ ਜਾਣੇ?
ਚਾਰ ਸੌ ਪਚੱਤਰ ਰੇਂਜ 'ਚ।
ਚਾਰ ਸੌ ਪਚੱਤਰ ਤੋਂ ਸ਼ੁਰੂ ਹੋ ਜਾਂਦੇ, ਤੇ ਤੁਸੀਂ ਆਪਣੇ ਅਕੋਰਡਿੰਗਲੀ ਚੂਜ਼ ਕਰਕੇ ਲੈ ਕੇ ਜਾ ਸਕਦੇ ਹੋ, ਕਲਰਸ ਵੀ ਚੂਜ਼ ਕਰਕੇ ਲੈ ਕੇ ਜਾ ਸਕਦੇ ਹੋ ਤੇ ਜਿਹੜੀ ਵੈਰਾਈਟੀ ਤੁਹਾਨੂੰ ਚਾਹੀਦੀ ਹੈ ਉਹ ਲੈ ਕੇ ਜਾ ਸਕਦੇ ਹੋ।
ਨਾਲ ਆਪਾਂ ਜੀਨਾਂ ਵੀ ਤੁਹਾਨੂੰ ਦੇਣੀਆਂ। ਦੇਖੋ ਕਿੰਨੀ ਕਿੰਨੀ ਟੋਰੀ ਜੀਨਾਂ ਆ ਚੁੱਕੀਆਂ ਹੈਗੀਆਂ, ਜੋ ਕੱਟੀ ਫਟੀ ਪਸੰਦ ਕਰਦੇ ਉਹ ਵੀ ਲੈ ਕੇ ਜਾ ਸਕਦੇ ਆ।
ਹੂੰ
ਕਿੰਨੇ ਲੈ ਕੇ ਜਾ ਸਕਦੇ ਆ ਇਹ? ਪੰਦਰਾਂ ਸੌ ਵਾਲੀ ਪੈਂਟ ਸਿਰਫ ਸੱਤ ਸੌ ਤੇ ਬਾਹਠ ਰੁਪਏ ਵਿੱਚ ਹੀ।
ਸੱਤ ਸੌ ਬਾਹਠ ਦੇ ਵਿੱਚ ਦੇਖੋ, ਆਪਾਂ ਝੂਠ ਨਹੀਂ ਕਹਿ ਰਹੇ ਹਾਂ, ਤੁਸੀਂ ਦੇਖ ਸਕਦੇ ਹੋ, ਕੈਮਰਾ ਨੇੜੇ ਲੈ ਕੇ ਆ ਕੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਸੱਤ ਸੌ ਬਾਹਠ ਦੀ ਰੇਂਜ ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਹੋ, ਕਿਤੇ ਹੋਰ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਇਦਾਂ ਦੀ ਤੁਸੀਂ ਜੀਨਾਂ ਘੱਟੋ ਘੱਟ ਪੰਦਰਾਂ ਸੌ ਸੋਲਾਂ ਸੌ ਦੇ ਮਿਲਦੇ, ਤੇ ਮੈਂ ਵੀ ਅੱਜ ਜੀਨਾਂ ਦੀ ਸ਼ਾਪਿੰਗ ਕਰਕੇ ਲੈ ਕੇ ਜਾਣ ਵਾਲੀ ਹਾਂ, ਕਿਉਂਕਿ ਮੈਨੂੰ ਮੇਰੇ ਸਾਈਜ਼ ਦੀ ਜੀਨ ਨਹੀਂ ਮਿਲਦੀ, ਕਿਉਂਕਿ ਮੈਂ ਲੰਬੀ ਬਹੁਤ ਆ ਤੇ ਮੈਨੂੰ ਲੱਗਦਾ ਮੈਨੂੰ ਇਧਰੋਂ ਹੀ ਜਾਣਾ ਪੈਣਾ।
ਆਹ ਦੇਖੋ ਜੀ, ਬਾਹਰਲੀ ਸਾਈਡ ਤੇ ਲਗਾ ਕੇ ਦੇਖੋ ਪਹਿਲਾਂ, ਜੀਨ ਹੈਗੀ ਤੁਹਾਡੇ ਨਾਪ ਦੀ? ਨਹੀਂ,
ਦੇਖੋ, ਮੇਰੀ ਹਾਈਟ ਹੈਗੀ ਪੰਜ ਨੌ। ਕਈ ਕੁੜੀਆਂ ਹੁੰਦੀਆਂ ਨੇ ਮੇਰੇ ਵਰਗੇ ਜਿਨ੍ਹਾਂ ਨੂੰ ਆਪਣੇ ਹਾਈਟ ਦੀ ਜੀਨਸ ਨਹੀਂ ਮਿਲਦੀ, ਤੇ ਮੈਂ ਇਹ ਜੀਨਸ ਤੁਹਾਡੇ ਸਾਹਮਣੇ ਲਾ ਕੇ ਦੇਖਣ ਵਾਲੀ ਹਾਂ। ਹਰਜੀਤ ਜੀ, ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ ਕਿ ਆਪਾਂ ਪਹਿਲਾਂ ਇਹ ਜੀਨ ਟਰਾਈ ਕਰਕੇ ਦੇਖੀ ਹੈ?
ਟਰਾਈ ਕਰਕੇ ਦੇਖੋ ਪਹਿਲਾਂ, ਤੁਹਾਨੂੰ ਪਹਿਲਾਂ ਕਰ
ਨਹੀਂ ਪਹਿਲਾਂ ਕੀਤੀ ਆਪਾਂ ਨਹੀਂ ਕੀਤੀ ਨਾ, ਹੁਣ ਆਪਾਂ ਇਹਨਾਂ ਨੇ ਹਜੇ ਸਾਹਮਣੇ ਦਿਖਾਈ ਹੈ ਤੇ ਹੁਣ ਮੈਂ ਲਾ ਕੇ ਦੇਖਣ ਲੱਗੀ ਹਾਂ ਤੁਹਾਡੇ ਸਾਹਮਣੇ। ਮੈਂ ਇੱਧਰ ਜੀਨ ਬੰਨੀ ਹੋਈ ਹੈ, ਆਹ ਦੇਖੋ, ਜੀਨਸ ਮੈਨੂੰ ਮੇਰੀ ਹਾਈਟ ਤੋਂ ਵੀ ਲੰਬੀ ਜੀਨਸ ਮਿਲਣ ਵਾਲੀ ਹੈ ਤੇ ਜਿਹੜੀ ਲੰਬੀਆਂ ਕੁੜੀਆਂ ਨੇ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੁਸੀਂ ਵੱਡੇ ਡਿਪੂ ਤੇ ਆਓ ਤੇ ਤੁਹਾਨੂੰ ਆਪਣੇ ਸਾਈਜ਼ ਦੀ ਜੀਨ ਮਿਲ ਜਾਣੀ। ਹਰਜੀਤ ਜੀ, ਮੈਂ ਲੈ ਕੇ ਜਾ ਰਹੀ ਹਾਂ। ਇਹ ਤਾਂ ਹੁਣ ਮੇਰੀ ਹੋ ਗਈ ਹੈ।
ਠੀਕ ਹੈ ਜੀ।
ਇਹ ਤਾਂ ਮੈਂ ਪਹਿਲਾਂ ਹੀ ਸਾਈਡ ਤੇ ਰੱਖ ਰਹੀ ਹਾਂ, ਮੈਂ ਸਾਈਡ ਤੇ ਰੱਖ ਲਈ ਹੋਈ ਹੈ, ਮੈਂ ਲੈ ਕੇ ਜਾਣੀ ਹੈ ਕਿਉਂਕਿ ਕਿਸੇ ਥਾਂ ਤੇ ਜਾ ਕੇ ਮੈਨੂੰ ਮੇਰੇ ਸਾਈਜ਼ ਦੀ ਜੀਨ ਮਿਲ ਜਾਵੇ, ਬਹੁਤ ਔਖਾ ਹੁੰਦਾ ਹੈ।
ਕੱਲੀ ਇਹੀ ਪੀਸ ਨਹੀਂ, ਜਿੰਨੇ ਮਰਜ਼ੀ ਲੈ ਕੇ ਜਾ ਸਕਦੇ ਸੀ, ਮੈਂ ਟੈਨਸ਼ਨ ਦੀ ਕਿਹੜੀ ਲੈਣੇ ਹੈਗੇ ਆ।
ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ colour options. Carbon grey colour ਚਾਹੀਦਾ ਹੈ, ਬਲੂ ਕਲਰ ਚਾਹੀਦਾ, ਕਾਰਗੋ ਪਾਕਟਸ ਚਾਹੀਦੀਆਂ ਨੇ, ਬਹੁਤ ਟ੍ਰੈਂਡ ਦੇ ਵਿੱਚ ਨੇ ਇਸ ਵਾਰੀ। ਵੱਡੇ ਡਿਪੂ ਨੇ ਸਿਰਫ ਕਲਰ ਤੇ ਪ੍ਰਾਈਸ ਦਾ ਧਿਆਨ ਨਹੀਂ ਰੱਖਿਆ, ਹੁਣ ਸਟਾਈਲ ਦਾ ਵੀ ਧਿਆਨ ਰੱਖ ਲਿਆ ਹੋਇਆ ਹੈ।
ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਤੁਹਾਨੂੰ ਪਤਾ ਸਾਈਜ਼ ਦੇ ਹਰ ਤਰ੍ਹਾਂ ਦੀ ਚੱਲਦੀ ਵੈਰਾਈਟੀ ਹੈ, ਠੀਕ ਹੈ ਜੀ।
ਹੂੰ
ਸਾਈਜ਼ ਦੇ ਹਿਸਾਬ ਨਾਲ ਚੱਲਦੀ ਹੈਗੀ ਹੈ, ਟ੍ਰੈਂਡ ਦੇ ਹਿਸਾਬ ਨਾਲ ਚੱਲਦੀ ਹੈਗੀ ਹੈ, ਉਸ ਹਿਸਾਬ ਨਾਲ ਵੈਰਾਈਟੀ ਮਿਲਦੀ ਹੈਗੀ ਇੱਥੇ।
ਬਿਲਕੁਲ, ਤੇ ਕਲਰ ਆਪਸ਼ਨ ਸੋਹਣੇ ਸੋਹਣੇ ਮਿਲ ਜਾਣੇ। ਤੁਸੀਂ ਹੁਣ ਸਟਾਈਲ ਸਟੇਟਮੈਂਟ ਦੇ ਮਾਮਲੇ 'ਚ ਐਂਡ ਕਰਾਉਣ ਵਾਲੇ ਹੋ ਜੇ ਮੈਂ ਜੇਕਰ ਮੈਂ ਆਪਣੀ ਲੈਂਗੁਏਜ 'ਚ ਬੋਲਾਂ। ਹੁਣ ਤੁਸੀਂ ਦੇਖ ਲਓ, ਤੁਸੀਂ ਆਪਣੇ ਪੈਸੇ ਫੁਕਣੇ ਕਿ ਵੱਡੇ ਡਿਪੂ ਤੇ ਆ ਕੇ ਬਚਤ ਕਰਨੀ ਹੈ।
ਆਹ ਦੇਖੋ, ਲੋਅਰ ਵੀ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ। ਆਪਾਂ ਤੁਹਾਨੂੰ ਸਪੋਰਟਸ ਲੋਅਰ ਦੇਣੇ ਹੈਗੇ।
ਹੂੰ
ਤੁਸੀਂ ਜਿਮਿੰਗ ਕਰਨੀ ਹੈ, ਐਕਸਰਸਾਈਜ਼ ਕਰਨੀ ਹੈਗੀ ਹੈ, ਠੀਕ ਹੈ, ਤੁਸੀਂ ਜਿੱਦਾਂ ਮਰਜ਼ੀ ਪਾ ਸਕਦੇ ਹੈਗੇ। ਆਪਾਂ ਤੁਹਾਨੂੰ ਦੇਣਾ ਸਿਰਫ ਛੇ ਸੌ ਦੀ ਰੇਂਜ 'ਚ।
ਜਿਮਿੰਗ ਨਹੀਂ ਵੀ ਕਰਨੀ, ਐਕਸਰਸਾਈਜ਼ ਨਹੀਂ ਵੀ ਕਰਨੀ, ਤਾਂ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਘਰੇ ਪਾਉਣ ਨੂੰ ਵੀ ਕੋਈ ਮਾੜੇ ਨਹੀਂ ਹੈਗੇ ਤੇ ਜਦ ਇੰਨੇ ਸਸਤੇ ਪ੍ਰਾਈਸ ਦੇ ਵਿੱਚ ਮਿਲ ਜਾਣ ਤਾਂ ਬਲਕ ਦੇ ਵਿੱਚ ਸਮਾਨ ਲੈਣ 'ਚ ਕੋਈ ਨੁਕਸਾਨ ਨਹੀਂ ਹੈਗਾ। ਕੁੜੀਆਂ ਜਿਨ੍ਹਾਂ ਨੂੰ ਆਲਰੇਡੀ ਇਹਨਾਂ 'ਚ ਸ਼ਾਪਿੰਗ ਦਾ ਚਾਅ ਹੁੰਦਾ, ਤੁਸੀਂ ਹੁਣ ਕਿਤੇ ਹੋਰ ਨਹੀਂ ਜਾਣਾ, ਤੁਸੀਂ ਆਣਾ ਵੱਡੇ ਡਿਪੂ ਤੇ।
ਆਹ ਦੇਖੋ, ਜੈਗਿੰਗ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਪੂਰੇ ਸਟੈਚੂਅਲ ਪੀਸ ਹੈਗੇ ਜੈਗਿੰਗ 'ਚ ਵੀ।
ਹੂੰ ਪ੍ਰੋਪਰ ਸਟ੍ਰੈਚੇਬਲ ਪੀਸ ਹੈ। ਆ ਦੇਖੋ, ਮੈਂ ਤੁਹਾਨੂੰ ਦਿਖਾ ਵੀ ਰਹੀ ਹਾਂ ਤੇ ਕਲਰ ਆਪਸ਼ਨਸ ਵਧੀਆ ਵਧੀਆ ਆ ਗਈਆਂ ਨੇ। ਜਿਹੜੇ ਕਲਰਸ, ਇਹ ਕਲਰ ਇਦਾਂ ਦਾ, ਇਹ ਕਲਰਸ ਇਦਾਂ ਦੇ ਨੇ ਜਿਹੜੇ ਮਾਰਕੀਟ 'ਚ ਈਜ਼ੀਲੀ ਅਵੇਲੇਬਲ ਨਹੀਂ ਹੁੰਦੇ, ਬਟ ਤੁਹਾਨੂੰ ਵੱਡੇ ਡਿਪੂ ਤੇ ਸਾਰਾ ਕੁਝ ਮਿਲ ਜਾਣਾ ਹੈ। ਹਰਜੀਤ ਜੀ, ਆਪਾਂ ਜੈਗਿੰਗਸ ਵੀ ਦੇਖ ਲਈਆਂ, ਆਪਾਂ ਸਾਰਾ ਕੁਝ ਦੇਖ ਲਿਆ। ਜੇਕਰ ਕਿਸੇ ਨੇ ਪਲਾਜ਼ੋ ਸੂਟ ਲੈ ਕੇ ਜਾਣੇ ਹੁਣ ਤਾਂ?
ਤਾਂ ਕੀ ਮੈਂ ਪਲਾਜ਼ੋ ਸੂਟ ਆਪਾਂ ਦੇ ਦੇਵਾਂਗੇ। ਦੇਖੋ, ਕਿੰਨੇ ਕਿੰਨੇ ਸੋਹਣੇ ਪਲਾਜ਼ੋ ਸੂਟ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੇ ਆਰਟੀਕਲ।
ਹੂੰ ਕਲਰਸ ਦੇਖੋ ਕਿੰਨੇ ਸੋਹਣੇ ਕਲਰਸ ਨੇ। ਯੈਲੋ ਕਲਰ, ਪਿੰਕ ਕਲਰ ਦੂਰੋਂ ਇੰਨੇ ਜ਼ਿਆਦਾ ਗ੍ਰੇਸਫੁਲ ਲੱਗ ਰਹੇ, ਨੇੜੋਂ ਵੀ ਉਨੇ ਹੀ ਗ੍ਰੇਸਫੁਲ ਲੱਗਣ ਵਾਲੇ ਹੈ।
ਆਪਕੋ ਪੰਜ ਸੌ ਇਕੱਤੀ ਤੋਂ ਸਟਾਰਟਿੰਗ ਹੋਈ ਨਹੀਂ ਪਲਾਜ਼ੋ ਸੂਟ ਦੀ ਸਟਾਰਟਿੰਗ।
ਪੰਜ ਸੌ ਇਕੱਤੀ ਤੋਂ, ਪੰਜ ਸੌ ਇਕੱਤੀ ਤੋਂ, ਪੰਜ ਸੌ ਇਕੱਤੀ ਤੋਂ ਸਟਾਰਟਿੰਗ ਹੋ ਜਾਂਦੀ ਹੈ ਪਲਾਜ਼ੋ ਸੂਟ ਦੀ, ਜਿਹਦੇ ਵਿੱਚ ਤੁਹਾਨੂੰ ਪਲਾਜ਼ੋ ਵੀ ਨਾਲ ਮਿਲ ਰਿਹਾ।
ਹਾਂਜੀ ਹਾਂਜੀ
ਹੋਰ ਇਸ ਤੋਂ ਸਸਤਾ ਕਿੱਥੇ ਜਾਣਾ ਚਾਹੁੰਦੇ ਹੋ ਤੁਸੀਂ?
ਇੰਨੀ ਤਾਂ ਸਟਿਚਿੰਗ ਲੈ ਲੈਂਦੇ ਬਾਹਰ, ਆਪਾਂ ਤੁਹਾਨੂੰ ਸੀਤਾ ਸਿਲਾਈ ਦੇਣਾ। ਬਾਹਰ ਤੁਹਾਨੂੰ ਟਾਈਮ ਵੀ ਖਰਾਬ ਕਰਨਾ ਪੈਣਾ, ਵੇਟ ਕਰਨੀ ਪੈਣੀ ਆ, ਹਫਤਾ ਲੱਗ ਸਕਦਾ ਸੀਣ ਨੂੰ। ਆਪਾਂ ਤੁਹਾਨੂੰ ਸੀਤਾ ਸਿਲਾਈ ਦੇਣਾ ਪੰਜ ਸੌ ਇਕੱਤੀ 'ਚ।
ਹੂੰ ਤੇ ਕਲਰ ਆਪਸ਼ਨਸ ਇੰਨੇ ਸੋਹਣੇ ਸੋਹਣੇ, ਮੈਂ ਤਾਂ ਦੇਖੀ ਜਾ ਰਹੀ ਹੈ। ਮੇਰਾ ਮੈਨੂੰ ਲੱਗਦਾ ਮੇਰੇ ਮੂੰਹੋਂ ਜ਼ੁਬਾਨ ਘੱਟ ਨਿਕਲਦੀ ਹੈ ਤੇ ਮੇਰੀ ਅੱਖਾਂ ਇਹਦੇ ਤੇ ਜ਼ਿਆਦਾ ਟਿਕ ਗਈਆਂ ਨੇ ਹੁਣ ਕਿ ਇੰਨੇ ਸੋਹਣੇ ਸੋਹਣੇ ਕਲਰ ਤੁਹਾਨੂੰ ਮਿਲਣ ਵਾਲੇ ਤੇ ਸੀਤੇ ਸਵਾਏ ਤੁਹਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਤੁਹਾਨੂੰ ਦੋ ਹਜ਼ਾਰ ਰੇਂਜ ਤੱਕ ਬਹੁਤ ਜ਼ਿਆਦਾ ਵੈਰਾਈਟੀ ਮਿਲ ਜਾਣੀ ਪੰਜ ਸੌ ਇਕੱਤੀ ਤੋਂ ਲੈ ਕੇ।
ਤੁਸੀਂ ਪੰਜ ਸੌ ਇਕੱਤੀ ਤੋਂ ਲੈ ਕੇ ਦੋ ਹਜ਼ਾਰ ਦੀ ਰੇਂਜ ਤੱਕ ਤੁਸੀਂ ਆਪਣੇ ਪਸੰਦ ਦਾ ਲੈ ਕੇ ਜਾ ਸਕਦੇ ਹੋ। ਬਲੌਕ ਕਲਰਸ ਆ ਗਏ ਨੇ, ਡਿਜ਼ਾਈਨ ਦੇ ਵਿੱਚ ਆ ਗਏ, ਕਲਰਸ ਤੇ ਕਲਰਸ ਹਰਜੀਤ ਜੀ ਰੱਖੀ ਜਾ ਰਹੇ ਆ, ਵੈਰਾਈਟੀ ਤੇ ਵੈਰਾਈਟੀ ਦੇਈ ਜਾ ਰਹੇ ਨੇ। ਲੈਵੈਂਡਰ ਕਲਰ ਆ ਗਏ, ਬਰਾਊਨ ਕਲਰ ਆ ਗਿਆ, ਤੁਸੀਂ ਦੇਖ ਸਕਦੇ ਹੋ, ਬਲੂ ਕਲਰ ਆ ਗਿਆ, ਇਧਰ ਥੱਲੇ ਆਪਾਂ ਮਹਿੰਦੀ ਰੰਗ ਦੇਖ ਸਕਦੇ ਹਾਂ। ਕਲਰ ਆਪਸ਼ਨਸ ਹਰ ਇੱਕ ਤਰ੍ਹਾਂ ਦੇ ਮਿਲ ਜਾਣੇ ਆ ਸਾਨੂੰ।
ਆਹ ਦੇਖੋ, ਨਾਈਟ ਸੂਟ ਵੀ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ, ਬਿਲਕੁਲ ਡੀਸੈਂਟ ਪੀਸ ਆ।
ਹੁਣ ਰਾਤ ਵਾਸਤੇ ਵੀ ਤਾਂ ਕੁਝ ਚਾਹੀਦਾ ਹੈ ਨਾ। ਸਾਰਾ ਦਿਨ ਸੋਹਣੇ ਸੁਨੱਖੇ ਬਣ ਕੇ ਘੁੰਮ ਲਿਆ, ਹੁਣ ਰਾਤੀ ਵੀ, ਸੌਂਦੇ ਵੇਲੇ ਵੀ ਤਾਂ ਥੋੜਾ ਜਿਹਾ ਸੋਹਣਾ ਲੱਗਣਾ ਜ਼ਰੂਰੀ ਹੈ। ਤੇ ਨਾਈਟ ਸੂਟ ਆਏ ਹੋਏ ਆ ਤੇ ਕੰਫਰਟੇਬਲ ਨਾਈਟ ਸੂਟਸ ਆਏ ਹੋਏ ਨੇ।
ਨਾਲ ਦੇਖੋ, ਖੁੱਲੇ ਡੁੱਲੇ ਸਾਈਜ਼ ਆ ਚੁੱਕੇ ਹੈਗੇ ਆ, ਪੂਰੇ ਸਟੈਚੂਅਲ ਪੀਸ ਹੈਗੇ ਆ।
ਹੂੰ ਹੂੰ
ਰੇਂਜ ਹੈਗੀ ਆ, ਰੇਂਜ ਆਪਾਂ ਦੇਣੀ ਸਿਰਫ ਚਾਰ ਸੌ ਤੇ ਬਾਹਠ ਰੁਪਏ ਵਿੱਚ ਹੀ।
ਚਾਰ ਸੌ ਬਾਹਠ ਦੇ ਵਿੱਚ I can challenge you, ਵੱਡੇ ਡਿਪੂ ਵਾਲੇ ਚੈਲੰਜ ਕਰਦੇ ਆ ਕਿ ਤੁਹਾਨੂੰ ਕਿਤੇ ਹੋਰ ਇਹ ਪ੍ਰਾਈਸ ਦੇ ਵਿੱਚ ਜੇਕਰ ਤੁਸੀਂ ਲੈ ਕੇ ਦਿਖਾ ਦੋਗੇ ਨਾ, ਹਰਜੀਤ ਜੀ ਕੀ ਕਰੋਗੇ, ਦੱਸ ਦਿਓ ਮੈਨੂੰ।
ਮੈਂ ਤੁਹਾਨੂੰ ਪਤਾ ਫਾਇਦਾ ਵੱਡੇ ਡਿਪੂ 'ਚ ਤੁਹਾਡਾ ਹੋਣਾ ਹੈਗਾ। ਬਾਹਰ ਤੁਹਾਨੂੰ ਪਤਾ ਹਜ਼ਾਰ ਦਸ ਕੇ ਤੋਂ ਅੱਠ ਸੌ ਲੈ ਲੈ, ਕੀ ਫਾਇਦਾ ਉਹਦਾ? ਵੱਡੇ ਡਿਪੂ ਪਹਿਲੇ ਚਾਰ ਸੌ ਬਾਹਠ ਵਾਲੀ ਚੀਜ਼ ਮੈਂ ਬਾਹਠ ਚ ਪੈਣੀ ਹੈਗੀ ਜੀ, ਚਾਰ ਸੌ ਵਾਲੀ।
ਹੂੰ ਚਾਰ ਸੌ ਬਾਹਠ ਦੇ ਵਿੱਚ, ਮਤਲਬ ਮੈਂ ਦੇਖ ਕੇ ਹੈਰਾਨ ਹਾਂ, ਚਾਰ ਸੌ ਬਾਹਠ ਦੇ ਵਿੱਚ ਇੰਨੇ ਖੁੱਲੇ ਡੁੱਲੇ ਸਾਈਜ਼, ਇੰਨੇ ਸੋਹਣੇ ਕਲਰਸ ਤੇ ਨਾਈਟ ਸੂਟ ਦੀ ਵੈਰਾਈਟੀ, ਪ੍ਰੋਪਰ ਕੋਟ ਸੈਟ ਤੁਹਾਨੂੰ ਮਿਲ ਜਾਣਾ ਹੈ।
ਤੇ ਕਲਰ ਆਪਸ਼ਨਸ ਵੀ ਵਧੀਆ ਵਧੀਆ ਆਈਆਂ ਹੋਈਆਂ ਨੇ ਤੇ ਸਾਈਜ਼ ਵੀ ਸਾਰੇ ਤੁਹਾਨੂੰ ਮਿਲ ਜਾਣੇ। ਜਿਹੜਾ ਸਾਈਜ਼ ਵੀ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ, ਤੁਹਾਨੂੰ ਸਾਈਜ਼ ਦੀ ਵੀ ਦਿੱਕਤ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਟੈਨਸ਼ਨ ਤੁਹਾਡੀ ਵੱਡੇ ਡਿਪੂ ਲਈ ਹੁਣ ਸਾਰੀ, ਤੁਸੀਂ ਆਪਣੀ ਬਸ ਕਰਨਾ ਕੀ ਹੈ, ਤੁਸੀਂ ਚੁੱਪ ਚਾਪ ਆਉਣਾ ਹੈਗਾ ਵੱਡੇ ਡਿਪੂ ਆ ਕੇ ਸ਼ਾਪਿੰਗ ਕਰਨੀ ਹੈਗੀ ਆ। ਤੁਹਾਡੇ ਬਿੱਲ ਨਹੀਂ ਬਣੇ ਤੇ ਨਿੱਕੀ ਨਿੱਕੀ ਬਿੱਲੀਆਂ ਬਣਨੀਆਂ ਹੈਗੀਆਂ ਇੱਥੇ, ਠੀਕ ਹੈ।
ਹੂੰ ਬਿੱਲ ਨਹੀਂ ਬਣਨੇ, ਬਿੱਲੀਆਂ ਬਣ ਜਾਣਗੀਆਂ ਤੇ ਬਿੱਲੀਆਂ ਨੂੰ ਤੁਸੀਂ ਘਰੇ ਲੈ ਜਾਓ ਤੇ ਇਹ ਬਿੱਲੀਆਂ ਉਹ ਨੇ ਜਿਹੜੀਆਂ ਕੁਝ ਖਾਣ ਨੂੰ ਵੀ ਨਹੀਂ ਮੰਗਣਗੀਆਂ ਤੇ ਤੁਹਾਡੇ ਰੂਹ ਨੂੰ ਵੀ ਸ਼ਾਂਤੀ ਮਿਲੂਗੀ ਕਿ ਇੰਨੇ ਸਸਤੇ ਪ੍ਰਾਈਸ ਦੇ ਵਿੱਚ ਮੈਂ ਇੰਨਾ ਕੁਝ ਸ਼ਾਪਿੰਗ ਕਰਕੇ ਲੈ ਆਏ ਆ ਆਪਾਂ।
ਦੇਖੋ ਵਿੰਟਰ ਟਰੈਕ ਸੂਟ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ। ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ ਕਿੰਨੇ ਕਿੰਨੇ ਵਧੀਆ। ਹੁਣ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਤੁਹਾਨੂੰ ਭੂਆ, ਫੁੱਫੜ, ਮਾਸੀ, ਮਾਸੜ ਮੰਗਵਾਉਣ ਦੀ ਲੋੜ ਨਹੀਂ ਪੈਣੀ, ਤੁਸੀਂ Wada Depot ਆ ਕੇ ਲੈ ਕੇ ਜਾ ਸਕਦੇ ਹੈਗੇ ਆ। ਤੁਹਾਨੂੰ ਇੱਥੇ ਹਰ ਤਰ੍ਹਾਂ ਵੈਰਾਈਟੀ ਤਿੰਨ ਸੌ ਪੈਂਹਠ ਦਿਨ ਸਮਰ ਦੀ ਮਿਲਣੀ ਤੇ ਵਿੰਟਰ ਦੀ ਮਿਲਣੀ ਹੈਗੀ ਆ।
ਤੁਹਾਨੂੰ ਸਮਰ ਦੀ ਵੈਰਾਈਟੀ ਮਿਲ ਜਾਣੀ ਹੈ ਤੇ ਇਦਾਂ ਨਹੀਂ ਹੈਗਾ ਕਿ ਵਿੰਟਰਸ ਖਤਮ ਹੋਣ ਵਾਲੀ ਤੇ ਵਿੰਟਰਸ ਦੀ ਵੈਰਾਈਟੀ ਖਤਮ ਹੋ ਜਾਊਗੀ। ਤੁਸੀਂ ਸੈਮੀ ਵੂਲਨ ਵੀ ਆਪਣੇ ਲਈ ਸ਼ਾਪਿੰਗ ਕਰ ਸਕਦੇ ਹੋ। ਜੇਕਰ ਤੁਸੀਂ ਬਾਹਰ ਕਿਸੇ ਨੂੰ ਭੇਜਣਾ ਹੈ, ਤੁਹਾਡੇ ਬੱਚੇ ਬਾਹਰ ਰਹਿੰਦੇ, ਤੁਸੀਂ ਬਾਹਰ ਰਿਲੇਟਿਵਸ ਨੂੰ ਭੇਜਣਾ ਹੈ, ਤੁਹਾਨੂੰ ਬਾਹਰੋਂ ਕੁਝ ਆਰਡਰ ਕਰਨ ਦੀ ਲੋੜ ਨਹੀਂ ਹੈਗੀ, ਬਾਹਰੋਂ ਕੁਝ ਮੰਗਵਾਉਣ ਦੀ ਲੋੜ ਨਹੀਂ ਹੈਗੀ। ਤੁਸੀਂ ਇੱਧਰ ਆਓ, ਤੁਹਾਨੂੰ ਆਲ ਸੀਜ਼ਨ ਦਾ ਤੁਹਾਨੂੰ ਸਾਰਾ ਕੁਝ ਮਿਲ ਜਾਣਾ ਹੈ।
ਬਿਲਕੁਲ, ਹਾਂ, ਇੱਕ ਛੱਤ ਤੇ ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਹੈਗੀ ਆ।
ਇੱਕ ਛੱਤ ਦੇ ਥੱਲੇ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ। ਹੁਣ ਆਪਾਂ ਇੰਨੀ ਸੋਹਣੀ ਸੋਹਣੀ ਵੈਰਾਈਟੀ ਦੇਖ ਲਈ, ਹੁਣ ਆਪਾਂ ਥੋੜੇ ਜਿਹੇ ਸੂਟ ਵੀ ਦੇਖ ਲੈਂਦੇ ਆ। ਕੁੜੀਆਂ ਨੂੰ ਚਾਅ ਹੁੰਦੇ ਸੂਟ ਦੇਖਣ ਦੇ ਤੇ ਆਪਾਂ ਚੱਲਦੇ ਆ ਹੁਣ ਥੱਲੇ ਤੇ ਦੇਖਦੇ ਆ ਸੋਹਣੇ ਸੋਹਣੇ ਸੂਟ। ਤਾਂ ਹਰਜੀਤ ਜੀ, ਹੁਣ ਤੁਸੀਂ ਦਿਖਾਓ ਸਾਨੂੰ ਸੋਹਣੇ ਸੋਹਣੇ ਸੂਟ ਜਿਹੜੇ ਆਪਾਂ ਪਾ ਕੇ ਸੋਹਣੇ ਸੋਹਣੇ ਲੱਗਣ ਵਾਲੇ ਆ।
ਆਪਾਂ ਤੁਹਾਨੂੰ ਇੰਨੇ ਇੰਨੇ ਸੋਹਣੇ ਸੂਟ ਦੇਣੇ ਹੈਗੇ ਨਾ। ਰੰਗ ਦੇਖੋ ਕਿੰਨੇ ਕਿੰਨੇ ਟੌਰੀ ਆ ਚੁੱਕੇ, ਨਾਲੇ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ ਹੈਗੇ। ਨੈਕ ਦੇਖੋ ਕਿੰਨਾ ਪਿਆਰਾ ਵਰਕ ਹੈਗਾ, ਨਾਲ ਦੇਖੋ ਕਿੰਨੇ ਵਧੀਆ ਤੇ ਮੋਤੀ ਲੱਗੇ ਆ ਤੇ ਤੁਹਾਨੂੰ ਨੈਕਲੇਸ ਪਾਉਣ ਦੀ ਲੋੜ ਨਹੀਂ ਪੈਣੀ। ਨਾਲ ਘੇਰਾ ਵੀ ਬਹੁਤ ਟੌਰੀ ਆ ਤੇ ਨਾਲ ਦੇਖੋ ਬਾਜੂ ਵਰਕ ਵੀ ਆ ਚੁੱਕਾ ਹੈਗਾ ਆ। ਆਪਾਂ ਚੁੰਨੀ ਦੀ ਗੱਲ ਕਰੀਏ, ਚੁੰਨੀ ਬਹੁਤ ਟੌਰੀ ਆ ਚੁੱਕੀ ਹੈਗੀ ਆ। ਮਾਰਕੀਟ ਮਤਲਬ ਛੱਬੀ ਸੌ ਦਾ, ਆਪਾਂ ਤੁਹਾਨੂੰ ਦੇਣਾ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਵਿੱਚ ਇਹ।
ਚੌਦਾਂ ਸੌ ਪਚਾਨਵੇਂ ਦੇ ਵਿੱਚ ਇਹੋ ਜਿਹਾ ਸੂਟ, ਤੁਸੀਂ ਕਲਰ ਕੰਬੀਨੇਸ਼ਨ ਵੀ ਦੇਖ ਸਕਦੇ ਹੋ ਤੇ ਦੁਪੱਟਾ ਕਿੰਨਾ ਸੋਹਣਾ ਹੈ, ਪ੍ਰੋਪਰ ਵਰਕ ਹੋਇਆ ਹੈ ਦੁਪੱਟੇ ਤੇ ਵੀ ਤੇ ਕਢਾਈ ਇੰਨੀ ਸੋਹਣੀ ਹੋਈ ਹੈ। ਸਹੀ ਗੱਲ ਹੈ, ਤੁਹਾਨੂੰ ਐਕਸਟਰਾ ਨੈਕਲੇਸ ਪਾਉਣ ਦੀ ਲੋੜ ਨਹੀਂ ਹੈਗੀ, ਐਕਸਟਰਾ ਇਨਵੈਸਟਮੈਂਟ ਕਰਨ ਦੀ ਲੋੜ ਨਹੀਂ।
ਤੁਹਾਡੇ ਪੈਸੇ ਆਪਾਂ ਬਚਾਉਣੇ ਹੈਗੇ ਆ ਵੀ ਆਪਾਂ ਤੁਹਾਨੂੰ ਚੌਦਾਂ ਸੌ ਪਚਾਨਵੇਂ ਦੇਣੇ। ਦੇਖੋ ਲਿਆ ਕੇ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹਨ, ਅਲੱਗ-ਅਲੱਗ ਡਿਜ਼ਾਈਨਿੰਗ ਹੈਗੇ, ਘੇਰੇ ਵਾਲੇ ਚਾਹੀਦੇ ਤੁਹਾਨੂੰ, ਗਲੇ ਵਾਲੇ ਚਾਹੀਦੇ ਤੁਹਾਨੂੰ, ਹਰ ਤਰ੍ਹਾਂ ਇੱਥੋਂ ਵੈਰਾਈਟੀ ਮਿਲਣੀ ਹੈਗੀ ਆ।
ਤੇ ਤੁਸੀਂ ਆਪਣੇ ਅਕੋਰਡਿੰਗਲੀ ਸਟਿਚ ਵੀ ਕਰਵਾ ਸਕਦੇ ਹੋ ਤੇ ਕਲਰ ਵੈਰਾਈਟੀ ਤੁਹਾਨੂੰ ਇੰਨੀ ਸੋਹਣੀ ਮਿਲ ਜਾਣੀ ਹੈ। ਔਰੇਂਜ ਕਲਰ, ਇਹੋ ਜਿਹੇ ਕਲਰਸ ਕਿੱਧਰ ਮਿਲਣ ਵਾਲੇ ਆ ਤੁਹਾਨੂੰ? ਜੇਕਰ ਤੁਸੀਂ ਇਹੋ ਜਿਹੇ ਕਲਰਸ ਲੱਭਣ ਜਾਓਗੇ, ਤੁਹਾਨੂੰ ਇਹੋ ਜਿਹੇ ਕਲਰਸ ਨਹੀਂ ਮਿਲਣ ਵਾਲੇ। ਕਿਉਂ ਹਰਜੀਤ ਜੀ?
ਹੁਣ ਤੁਹਾਨੂੰ ਸੰਤਰੇ ਜੂਸ ਪੀਣ ਦੀ ਲੋੜ ਨਹੀਂ ਪੈਣੀ, ਤੁਸੀਂ ਮਹਾਰਾਜ ਸੰਤਰੇ ਵਾਲੇ ਪਾਉਣੇ ਹੈਗੇ ਆ ਸੂਟ, ਨਾਲ ਦੇ ਹੁਣ ਵੱਜਣਗੇ ਸਲੂਟ। ਦੇਖੋ ਕਿੰਨੇ ਕਿੰਨੇ ਟੌਰੀ ਕਲਰ ਆ ਚੁੱਕੇ ਹੈਗੇ ਆ।
ਸੂਟ ਪਾ ਕੇ ਸਲੂਟ ਤਾਂ ਵੱਜਣੇ ਹੀ ਹੈਗੇ ਤੇ ਕਲਰ ਤੁਸੀਂ ਦੇਖ ਲਓ, ਕਦੇ ਤੁਸੀਂ ਸੰਤਰਾ ਬਣਨਾ ਹੈ, ਤੁਸੀਂ ਨਿੰਬੂ ਵਾਂਗੂ ਬਾਹਰ ਜਾਣਾ ਹੈ, ਤੁਹਾਡੀ ਆਪ ਦੀ ਮਰਜ਼ੀ ਹੈ ਹੁਣ ਕਿ ਤੁਸੀਂ ਕਿਹੜਾ ਕਲਰ ਪਾਣਾ ਚਾਹੁੰਦੇ ਹੋ।
ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਚੌਦਾਂ ਸੌ ਪਚਾਨਵੇਂ ਵਿੱਚ ਆ ਚੁੱਕੇ।
ਚੌਦਾਂ ਸੌ ਪਚਾਨਵੇਂ ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਨਿਗਾਹ ਮਾਰ ਸਕਦੇ ਹੋ ਕਿ ਚੌਦਾਂ ਸੌ ਪਚਾਨਵੇਂ ਦਾ ਪ੍ਰਾਈਸ ਟੈਗ।